ਇੱਕ ਮੇਰੇ ਤੇ ਜਿਹੜਾ ਹਮਲਾ ਹੋਇਆ ਸੀਗਾ, ਠੀਕ ਹੈ, ਉਹ ਨਾ ਕਿ ਕਰਵਾਉਣ ਵਾਲਾ ਕੋਈ ਹੋਰ ਨਹੀਂ ਸੀਗਾ। ਸਿੱਖ ਕੌਮ ਕਹਿੰਦੇ ਹੁੰਦੇ ਆ, ਕਦੇ ਨਾ ਹਾਰੇ ਜੇ ਆਪਦੇ ਨੂੰ ਆਪਦਾ ਨਾ ਮਾਰੇ, ਹਨਾ। ਇਹ ਜਿਹੜੇ ਚਾਰ ਪੰਜ ਕਤੀੜ ਨੇਗੇ, ਠੀਕ ਹੈ ਨਾ, ਤੇ ਬਾਣੇ ਪਾ ਕੇ ਜਿਨ੍ਹਾਂ ਨੇ ਬਾਣਿਆਂ ਦੇ ਵਿੱਚ ਜਿਹੜੇ ਚੋਰ ਲੁਕੇ ਹੋਏ ਨੇ, ਮੈਂ ਤਾਂ ਚੋਰ ਹੀ ਕਹੂੰਗਾ ਉਹਨਾਂ ਨੂੰ, ਠੀਕ ਆ। ਲੋਕਾਂ ਲਈ ਉਹ ਸਹੀ ਹੋਣ, ਸਹੀ ਜਾਂ ਗਲਤ ਹੋਣ, ਮੇਰੇ ਲਈ ਉਹ ਗਲਤ ਨੇ। ਜਿਹੜੀ ਗੱਲ ਸਹੀ ਆ, ਮੈਂ ਤਾਂ ਗੱਲ ਮੂੰਹ ਤੇ ਕਰਨ ਜੋਗਰਾ, ਠੀਕ ਹੈ ਨਾ। ਇਹਨਾਂ ਨੇ ਕੀ ਕੀਤਾ, ਇੱਕ ਪਿੱਠ ਪਿੱਛੇ ਵਾਰ ਕੀਤਾ, ਠੀਕ ਆ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੀ ਭੈਣ ਲੋ ਜੇ ਇੰਨੇ ਦਮ ਸੀਗਾ, ਪ੍ਰਾਹੁਣੇ ਨੂੰ ਦੱਸ ਕੇ ਆਉਂਦੇ, ਚਾਹੇ 100 ਬੰਦਾ ਲਿਆਉਂਦੇ, ਠੀਕ ਹੈ ਨਾ। ਜੇ ਤੁਹਾਡਾ ਇੱਕ ਵੀ ਸੁੱਕਾ ਮੁੜ ਜਾਂਦਾ ਤਾਂ ਉਹ ਇੱਕ ਪਿਓ ਦਾ ਨਾ ਜਾਣਦੇ ਮੈਨੂੰ। ਹੁਣ ਗੱਲ ਕੁਛ ਵੀ ਨਹੀਂ, ਠੀਕ ਆ। ਚਲੋ ਜੋ ਵੀ ਹੋ ਗਿਆ, ਚਲੋ ਤੁਸੀਂ ਪਿੱਠ ਪਿੱਛੇ ਵਾਰ ਕਰਤਾ, ਕੋਈ ਗੱਲ ਨਹੀਂ, ਠੀਕ ਆ, ਕਿਉਂਕਿ ਪਿੱਠ ਪਿੱਛੇ ਵਾਰ ਵੀ ਕਤੀੜੀਆਂ ਕਰਦੀਆਂ ਹੁੰਦੀਆਂ ਤੁਹਾਡੇ ਵਰਗੀਆਂ। ਚਲੋ ਧੰਨਵਾਦ ਤੁਹਾਡਾ। ਤੇ ਦੂਸਰੀ ਗੱਲ ਦੇਖੋ, ਸੱਟ ਵੱਜੀ ਤਾਂ ਮੈਨੂੰ ਕੋਈ ਦੁੱਖ ਨਹੀਂ, ਠੀਕ ਆ, ਕੋਈ ਗੱਲ ਨਹੀਂ, ਬੰਦਿਆਂ ਦੀ ਵੱਜਦੀਆਂ ਆਈਆਂ ਨੇਗੀਆਂ ਲੜਾਈਆਂ 'ਚ, ਵੱਜ ਵੀ ਜਾਂਦੀਆਂ, ਮਾਰੀਆਂ ਵੀ ਜਾਂਦੀਆਂ। ਹੁਣ ਮੁੱਕਦੀ ਗੱਲ ਇਹ ਆ, ਜਿਹੜਾ ਤੁਸੀਂ ਮੇਰੇ ਤੇ ਬਲੇਮ ਲਾਇਆ ਸੀ ਨਾ ਵੀ ਕੁੜੀ ਨਾਲ ਫੜ ਲਿਆ, ਕਿਹੜੀ ਮੈਂ ਤੁਹਾਡੀ ਓਏ, ਕਿਹੜੀ ਮੈਂ ਤੁਹਾਡੀ ਭੈਣ ਸੀਗਾ, ਠੀਕ ਹੈ, ਵੀ ਤੁਸੀਂ ਮੈਨੂੰ ਜਾ ਕੇ ਉੱਤੋਂ ਚੱਕਿਆ, ਵੀ ਤੁਸੀਂ ਮੈਨੂੰ ਫੜ ਲਿਆ। ਹਾਂ ਠੀਕ ਆ, ਇੱਕ ਕੁੜੀ ਦੇ ਘਰੇ ਜ਼ਰੂਰ ਸੀਗਾ ਮੈਂ, ਉਹ ਕੁੜੀ ਇਸ ਟਾਈਮ ਮੇਰੇ ਘਰੇ ਆ, ਠੀਕ ਹੈ। ਤੇ ਉੱਤੋਂ ਫਿਰ ਤੁਸੀਂ, ਠੀਕ ਹੈ ਨਾ, ਦੋ ਤੁਸੀਂ ਬਹਾਨਾ ਲੈ ਕੇ 20 ਜਣਿਆਂ ਨੇ, ਤੁਸੀਂ 15 ਜਣਿਆਂ ਨੇ ਹੋ ਕੇ ਇਕੱਠੇ, ਤੁਸੀਂ ਮੇਰਾ ਧੱਕੇ ਨਾਲ ਦਮਾਲਾ ਲਾਇਆ, ਠੀਕ ਹੈ, ਧੱਕੇ ਨਾਲ ਮੇਰਾ ਬਾਣਾ ਵਧਾਇਆ। ਤੁਸੀਂ ਕਹਿੰਦੇ ਨੇ ਐਂ ਕੀਤਾ, ਉਹ ਕੀਤਾ, ਠੀਕ ਹੈ। ਤੁਸੀਂ ਕਹਿੰਦੇ ਹੋ ਕੁੜੀ ਦਾ ਅੰਮ੍ਰਿਤ ਨਹੀਂ ਛਕਿਆ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਪੁੱਛਣਾ ਕਤੀੜੋ, ਤੁਸੀਂ ਮੈਨੂੰ ਕਦੋਂ ਦੇਖ ਲਿਆ ਵੀ ਕੁੜੀ ਨਾਲ ਇਹ ਗਲਤ ਕੰਮ ਕਰ ਰਿਹਾ ਜਾਂ ਕੁਛ ਵੀ, ਠੀਕ ਹੈ। ਕੁੜੀ ਆਪਦੇ ਭਾਂਡੇ ਮਾਂਜ ਰਹੀ ਸੀ, ਮੈਂ ਉਹਨਾਂ ਦੇ ਅੰਦਰ ਬੈਠਾ ਸੀ ਤੇ ਉੱਥੇ ਮੇਰੇ ਕੋਲੇ ਛੋਟੀ ਗੁੜੀਆ ਸਬਜ਼ੀ ਚੀਰ ਰਹੀ ਸੀ। ਤੁਹਾਨੂੰ ਸ਼ਰਮ ਨਹੀਂ ਆਈ ਇਹ ਗੱਲਾਂ ਕਹਿੰਦਿਆਂ ਨੂੰ? ਚਲੋ ਬਲੇਮ ਵੀ ਲਾਤਾ ਤੁਸੀਂ, ਸਾਬਤ ਕਰੋ ਤੁਹਾਡੀ ਦੋ ਵੀਡੀਓ ਕਿੱਥੇ ਆ ਉਹ, ਠੀਕ ਹੈ ਨਾ, ਜਿੱਥੇ ਤੁਸੀਂ ਮੈਨੂੰ ਉੱਤੋਂ ਫੜਿਆ ਸੀਗਾ। ਹਾਂ, ਮੇਰੀ ਗਲਤੀ ਮੰਨਣ ਦਾ ਕਾਰਨ ਇਹ ਸੀ ਕਿਉਂਕਿ ਇੱਕ ਛੋਟੀ ਜਿਹੀ ਬੱਚੀ ਸੀ ਉੱਥੇ, ਤਾਂ ਕਰਕੇ ਮੈਂ ਗਲਤੀ ਮੰਨੀ ਸੀਗੀ ਵੀ ਚੱਲ ਕੇਰਾਂ ਖਹਿੜਾ ਛੁੱਟੇ ਇੱਥੋਂ, ਵੀ ਬਾਅਦ ਚੋਂ ਗੱਲ ਕਲੀਅਰ ਕਰਦੇ ਹਾਂ, ਠੀਕ ਹੈ। ਤੁਸੀਂ ਜਵਾਕੜੀ ਦਾ ਇਸ਼ਾਰਾ ਤੱਕ ਕੇ ਤੁਸੀਂ ਚਲੋ ਮੇਰੇ ਮਾਰ ਵੀ ਗਏ, ਕੋਈ ਚੱਕਰ ਨਹੀਂ। ਦੂਸਰੀ ਗੱਲ, ਤੁਹਾਡੇ ਦਿਲ 'ਚ ਵਹਿਮ ਰਹਿ ਗਿਆ ਵੀ ਖਬਨੀ ਗਾਂਧੀ ਸਾਥੋਂ ਡਰ ਗਿਆ, ਵੀ ਇਹ ਘਿਰ ਗਿਆ ਸਾਡੇ ਮੂਹਰੇ। ਇਹ ਗੱਲ ਕੁਛ ਵੀ ਨਹੀਂ ਸੀ। ਜੇ ਮੈਂ 10 ਬਿੱਲੇ ਮਾਰਾਂ ਦੀ ਸਕਦਾ ਨਾ, ਠੀਕ ਹੈ, ਇਕੱਲਾ, ਤਾਂ ਤੁਸੀਂ ਤਾਂ ਬੰਦੇ ਚਾਰ ਪੰਜ ਸੀ ਜਦੋਂ ਆ ਕੇ ਘੇਰਾ ਪਾਇਆ ਤੁਸੀਂ, ਠੀਕ ਹੈ। ਸਿਰਫ ਇੱਕ ਤੁਹਾਡਾ ਬਾਣੇ ਦਾ ਸਤਿਕਾਰ ਕਰਿਆ ਸੀ, ਠੀਕ ਹੈ। ਤੁਸੀਂ ਤੁਹਾਡੀ ਵੀ ਤੁਹਾਨੂੰ ਐ ਹੋ ਗਿਆ ਸਾਥੋਂ ਡਰ ਗਿਆ, ਡਰਦਾ ਡਰਦਾ ਨਹੀਂ ਪ੍ਰਾਹੁਣਾ ਤੁਹਾਡੇ ਵਰਗੀਆਂ ਕਤੀੜਾਂ ਤੋਂ, ਠੀਕ ਹੈ। ਤੁਸੀਂ ਪਿੱਠ ਪਿੱਛੇ ਵਾਰ ਕਰਿਆ ਤੇ ਮੈਂ ਹੁਣ ਲਲਕਾਰ ਕੇ ਕਹਿੰਦਾ, ਘਰੇ ਵੜ ਕੇ ਮੈਂ ਤੁਹਾਡੀ ਨਾਲ ਇਹ ਵੀ ਤੁਹਾਨੂੰ ਕਹਿਤਾ, ਬਸ ਇੱਕ ਵਾਰੀ ਆ ਮੇਰੇ ਟਾਂਕੇ ਕੱਟੇ ਜਾਣ, ਠੀਕ ਹੈ, ਪਾਈਪ ਨਿਕਲ ਜੇ ਮੇਰੀ ਧੌਣ ਚੋਂ, ਤੁਹਾਡੀ ਜ਼ਿੰਦਗੀ ਭਰ ਯਾਦ ਰੱਖੋਗੇ ਤੁਸੀਂ ਕਿਸੇ ਵੀ ਬੰਦੇ ਤੇ ਅੱਜ ਤੱਕ, ਠੀਕ ਹੈ। ਜਿੰਨੇ ਵੀ ਤੁਸੀਂ ਕੁੱਟਿਆ, ਪਿੱਠ ਪਿੱਛੇ ਵਾਰ ਕੀਤੇ ਆ, ਸਾਰਾ ਪਤਾ। ਮੈਂ ਜਿੰਨੇ ਵੀ ਕੰਮ ਕੀਤੇ ਆ, ਠੀਕ ਹੈ, ਜਾਂ ਮੈਂ ਕਿਸੇ ਦਾ ਸੋਧਾ ਲਾਇਆ, ਜੋ ਵੀ ਕੀਤਾ, ਮੈਂ ਲਲਕਾਰ ਕੇ ਕੀਤਾ ਸਰੇਆਮ। ਤੁਹਾਡੇ ਵਾਂਗੂ ਨਾ ਕਿ ਪਿੱਠ ਪਿੱਛੇ ਵਾਰ ਨਹੀਂ ਕਰਦਾ ਮੈਂ, ਠੀਕ ਹੈ। ਨਾਲੇ ਤੁਸੀਂ ਇੱਕ ਮੈਨੂੰ ਬਦਨਾਮ ਕਰਨ ਦੇ ਮਾਰੇ ਨੇ 100 ਮੇਰੇ ਤੇ ਬਲੇਮ ਲਾਈ, ਮੈਂ ਬਲੇਮ ਨਹੀਂ ਲਾਉਂਦਾ ਤੁਹਾਡੇ ਤੇ।
ਸਿੱਧੀ ਜਿਹੀ ਗੱਲ ਆ, ਤੁਹਾਡੀ ਲਲਕਾਰ ਕੇ ਜਿੰਨੇ ਬੰਦੇ ਸੋਥੋਂ ਇਕੱਠੇ ਹੁੰਦੇ ਹੋਏ ਕਰ ਲਿਓ, ਠੀਕ ਆ। ਟਾਈਮ ਬੰਨ੍ਹ ਕੇ ਆਊਂ, ਟਾਈਮ ਬੰਨ੍ਹ ਕੇ ਜੇ ਤਾਂ ਤੁਸੀਂ ਆ ਗਏ ਠੀਕ ਆ, ਨਹੀਂ ਤੁਹਾਡੇ ਘਰੇ ਵੜੂੰ ਕੱਲੇ ਕੱਲੇ ਦੇ। ਰਵੀ ਮਹਾਰਾਜ ਵਾਲਿਆ ਤੇਰੇ, ਠੀਕ ਆ, ਤੇਰੀ ਤੇ ਸਤਵੰਤ ਤੇਰੀ ਵੀ, ਤੇ ਦੂਸਰਾ ਗੁਰਵਿੰਦਰ ਆ, ਠੀਕ ਆ, ਤੀਸਰਾ ਬਠਿੰਡੇ ਵਾਲਾ, ਉਹਦੀ ਵੀ ਦੇਣਾ ਸਮਾਰ ਕੇ, ਤੇ ਚੌਥਾ PB 19 ਵਾਲਾ ਬਲੈਕ ਡੀ ਵਾਲਾ ਜਿਹੜਾ, ਇਹਦੀ ਵੀ, ਤੇ ਪੰਜਵਾਂ ਇੱਕ ਹੋਰ ਆ ਕੁਲਵਿੰਦਰ ਕੁਲਵਿੰਦਰਾ ਕੜੇਲੇ ਦਾ, ਜਿਹੜਾ ਆਪਣੇ ਆਪ ਨੂੰ ਅੰਮ੍ਰਿਤਪਾਲ ਮਹਿਰੋਂ ਦਾ ਸਿੰਘ ਦੱਸਦਾ, ਠੀਕ ਆ। ਗੱਲ ਸੁਣ, ਜੇ ਤੂੰ ਅੰਮ੍ਰਿਤਪਾਲ ਮਹਿਰੋਂ ਨਾਲ 4 ਦਿਨ ਚੱਲ ਜੇ ਤੂੰ ਰਿਹਾ, ਤਾਂ ਇਹਦਾ ਮਤਲਬ ਇਹ ਥੋੜ੍ਹੀ ਵੀ ਤੂੰ ਉਹਦਾ ਨਾਂ ਵੇਚੀ ਜਾਏਗਾ ਉਹ ਬੰਦੇ ਦਾ, ਠੀਕ ਹੈ। ਤੂੰ ਉਹਦਾ ਨਾਂ, ਜੇ ਤੂੰ ਉਹਦੇ ਨਾਲ 4 ਦਿਨ ਰਿਹਾ ਤਾਂ ਇਹਦਾ ਮਤਲਬ ਤੂੰ ਕੁਛ ਵੀ ਕਰੇਗਾ, ਤੇਰੀ ਵੀ ਕੋਈ ਨਾ, ਠੀਕ ਹੈ ਨਾ। ਤੂੰ ਵੀ ਕਹਿੰਦਾ ਸੀ ਮੈਂ ਕਰੂੰ ਫਲਾਨਾ ਕਰੂੰ, ਫੜ ਲਈ ਜਿਹੜਾ ਫੜਨਾ। ਹੁਣ ਤੁਸੀਂ ਤਾਂ ਪਿੱਠ ਪਿੱਛੇ ਵਾਰ ਕੀਤਾ, ਲਲਕਾਰ ਕੇ ਕਹਿੰਦਾ ਤੁਹਾਨੂੰ, ਠੀਕ ਹੈ। ਹੋ ਜਾਓ ਤਕੜੇ ਜਿੱਥੇ ਹੋਣਾ ਤੁਸੀਂ।